ਸਿੱਖ ਜਥਿਆਂ ਤੇ ਪਾਬੰਦੀ ਕਿਉਂ ਜਾਇਜ਼ ਹੈ? ਕੇਂਦਰ ਸਰਕਾਰ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮੇਂ ਸਿੱਖ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਨਾ ਦੇਣ ਦੇ ਫੈਸਲੇ ਨੇ ਰਾਜਨੀਤਿਕ ਤੂਫਾਨ ਖੜਾ ਕਰ ਦਿੱਤਾ ਹੈ। ਪਰ ਇਤਿਹਾਸ ਤੇ ਮੌਜੂਦਾ ਸੁਰੱਖਿਆ ਹਾਲਾਤਾਂ ਨੂੰ ਦੇਖਦੇ ਹੋਏ ਇਹ ਕਦਮ ਨਾ ਤਾਂ ਨਵਾਂ ਹੈ ਤੇ ਨਾ ਹੀ ਪੱਖਪਾਤੀ, ਸੋਚ ਵਿਚਾਰ ਕੀਤਾ ਫੈਸਲਾ ਹੈ, ਜਿਸ ਦਾ ਮੁੱਖ ਉਦੇਸ਼ ਸ਼ਰਧਾਲੂਆਂ ਦੀ ਜ਼ਿੰਦਗੀ ਦੀ ਰੱਖਿਆ ਹੈ। ਸਿੱਖ ਯਾਤਰਾਵਾਂ ਪਾਰਟੀਸ਼ਨ ਤੋਂ ਹੀ ਰੁਕਾਵਟਾਂ ਦਾ ਸ਼ਿਕਾਰ ਰਹੀਆਂ ਨੇ। ਉੱਨੀ ਸੌ ਸੰਤਾਲੀ ਦੇ ਵਿਸਥਾਪਨ ਅਤੇ ਖੂਨੀ ਦੰਗਿਆਂ ਤੋਂ ਬਾਅਦ ਨਨਕਾਣਾ ਸਾਹਿਬ, ਕਰਤਾਰਪੁਰ ਵਰਗੇ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਪਾਕਿਸਤਾਨ ਵਿੱਚ ਰਹਿ ਗਏ। ਦਹਾਕਿਆਂ ਤੱਕ ਸਰਹੱਦਾਂ ਬੰਦ ਰਹੀਆਂ, ਪੁਲ ਢਹਿ ਗਏ ਅਤੇ ਸਿੱਖ ਸਿਰਫ ਦੂਰੋਂ ਹੀ ਅਰਦਾਸ ਕਰ ਸਕਦੇ ਸਨ। ਪਿਛਲੇ ਸਾਲਾਂ ਵਿੱਚ ਵੀ ਯਾਤਰਾਵਾਂ ਵਾਰ-ਵਾਰ ਰੁਕੀਆਂ। ਉੱਨੀ ਸੌ ਪੈਂਹਠ ਦੀ ਜੰਗ ਤੋਂ ਬਾਅਦ ਜੱਸਰ ਵਰਗੇ ਪੁਲਾਂ ਦੀ ਤਬਾਹੀ ਨਾਲ ਸਰਹੱਦੀ ਯਾਤਰਾਵਾਂ ਲਗਭਗ ਮੁੱਕ ਗਈਆਂ। ਜੂਨ ਦੋ ਹਜ਼ਾਰ ਉੱਨੀ ਅਟਾਰੀ ਤੇ ਲਗਭਗ ਇੱਕ ਸੌ ਪੰਜਾਹ ਸ਼ਰਧਾਲੂਆਂ ਨੂੰ ਸੁਰੱਖਿਆ ਕਾਰਨ ਰੋਕਿਆ ਗਿਆ। ਮਾਰਚ ਦੋ ਹਜ਼ਾਰ ਵੀਹ, ਨਵੰਬਰ ਦੋ ਹਜ਼ਾਰ ਇੱਕੀ, ਦੋ ਹਜ਼ਾਰ ਉੱਨੀ ਵਿੱਚ ਖੁੱਲੀ ਕਰਤਾਰਪੁਰ ਲਾਂਘਾ ਕੋਵਿਡ ਕਾਰਨ ਵੀਹ ਮਹੀਨਿਆਂ ਲਈ ਬੰਦ ਰਿਹਾ। ਮਈ ਦੋ ਹਜ਼ਾਰ ਪੱਚੀ ਆਪਰੇਸ਼ਨ ਸੰਦੂਰ ਤੋਂ ਬਾਅਦ ਲਾਂਘਾ ਅਚਾਨਕ ਬੰਦ ਕੀਤਾ ਗਿਆ ਅਤੇ ਇੱਕ ਸੌ ਪੰਜਾਹ ਯਾਤਰੀਆਂ ਨੂੰ ਉਸੇ ਦਿਨ ਵਾਪਸ ਮੁੜਨਾ ਪਿਆ। ਫਿਰ ਜੂਨ ਦੋ ਹਜ਼ਾਰ ਪੱਚੀ ਗੁਰੂ ਨਾਨਕ ਦੇਵ ਜੀ ਦੇ ਸ਼ਹੀਦੀ ਦਿਹਾੜੇ ਲਈ ਲਾਹੌਰ ਜਾਣ ਵਾਲਾ ਜਥਾ ਕੇਂਦਰ ਨੇ ਨਾਮਨਜ਼ੂਰ ਕੀਤਾ। ਇਹ ਪੈਟਰਨ ਸਪਸ਼ਟ ਹੈ, ਜਦੋਂ ਵੀ ਰਾਸ਼ਟਰੀ ਸੁਰੱਖਿਆ ਖਤਰੇ 'ਚ ਹੋਈ, ਯਾਤਰਾ ਰੋਕੀ ਗਈ, ਚਾਹੇ ਧਾਰਮਿਕ ਭਾਵਨਾਵਾਂ ਕਿੰਨੀ ਵੀ ਗਹਿਰੀ ਕਿਉਂ ਨਾ ਹੋਵੇ। ਪਾਕਿਸਤਾਨ ਦੀ ਦੋਹਰੀ ਨੀਤੀ। ਪਾਕਿਸਤਾਨ ਖੁਦ ਨੂੰ ਸਿੱਖ ਧਰੋਹਰ ਦਾ ਰਖਵਾਲਾ ਦਿਖਾਉਂਦਾ ਹੈ, ਪਰ ਆਪਣੇ ਅਲਪਸੰਖਿਅਕਾਂ ਨਾਲ ਉਸ ਦਾ ਵਤੀਰਾ ਬੇਹੱਦ ਨਿਰਦਈ ਰਿਹਾ। ਗੁਰਦੁਆਰੇ ਉਜੜੇ, ਮੰਦਰ ਤਬਾਹ ਹੋਏ ਤੇ ਧਰਮ ਪਰਿਵਰਤਨ ਮਜਬੂਰ ਕੀਤੇ ਗਏ। ਉੱਥੇ ਜਾਣ ਵਾਲੇ ਜਥਿਆਂ ਨੂੰ ਕਈ ਵਾਰ ਖਾਲਿਸਤਾਨੀ ਪ੍ਰਚਾਰ ਸੁਣਾਇਆ ਜਾਂਦਾ ਹੈ। ਇਹ ਸਾਰਾ ਪਾਕਿਸਤਾਨ ਦੇ ਰਾਜਨੀਤਿਕ ਖੇਡ ਦਾ ਹਿੱਸਾ ਹੈ। ਮੌਜੂਦਾ ਲੋੜ। ਪਹਿਲੇ ਪਹਿਲਗਾਮ ਹਮਲੇ ਅਤੇ ਆਪਰੇਸ਼ਨ ਸੰਦੂਰ ਤੋਂ ਬਾਅਦ ਤਣਾਅ ਵਧਿਆ ਹੈ। ਐਸੇ ਸਮੇਂ ਵਿੱਚ ਵੱਡੇ ਜਥਿਆਂ ਨੂੰ ਪਾਕਿਸਤਾਨ ਭੇਜਣਾ ਖਤਰੇ ਨਾਲ ਖੇਡਣ ਦੇ ਬਰਾਬਰ ਹੈ। ਕਈ ਲੋਕ ਇਸ ਦੀ ਤੁਲਨਾ ਭਾਰਤ ਪਾਕਿਸਤਾਨ ਕ੍ਰਿਕਟ ਟੂਰਨਾਮੈਂਟ ਨਾਲ ਕਰਦੇ ਨੇ, ਪਰ ਖਿਡਾਰੀ ਤਾਂ ਸਰਕਾਰੀ ਸੁਰੱਖਿਆ ਹੇਠ ਜਾਂਦੇ ਨੇ, ਜਦਕਿ ਯਾਤਰੀ ਹਮੇਸ਼ਾ ਨਿਸ਼ਾਨੇ ਤੇ ਹੁੰਦੇ ਨੇ। ਨਤੀਜਾ, ਸਿੱਖ ਕੌਮ ਹਰ ਕਾਲ ਵਿੱਚ ਦੇਸ਼ ਨਾਲ ਖੜੀ ਰਹੀ ਹੈ। ਉਹ ਜਾਣਦੀ ਹੈ ਕਿ ਰਾਜ ਦਾ ਪਹਿਲਾ ਫਰਜ਼ ਨਾਗਰਿਕਾਂ ਦੀ ਜ਼ਿੰਦਗੀ ਦੀ ਰੱਖਿਆ ਕਰਨਾ ਹੈ। ਵੰਡ ਨੇ ਯਾਤਰਾਵਾਂ ਰੋਕ ਦਿੱਤੀਆਂ, ਜੰਗਾਂ ਤੇ ਆਤੰਕ ਨੇ ਵੀ ਉਹੀ ਕੀਤਾ। ਅੱਜ ਦੀ ਪਾਬੰਦੀ ਵੀ ਕੋਈ ਵੱਖਰੀ ਨਹੀਂ। ਇਹ ਧਰਮ ਨਾਲ ਵਿਰੋਧ ਨਹੀਂ, ਸੁਰੱਖਿਆ ਨਾਲ ਨਿਭਾਈ ਹੋਈ ਜ਼ਿੰਮੇਵਾਰੀ ਹੈ। ਗੁਰਦੁਆਰੇ ਸਾਡੇ ਲਈ ਅਟਲ ਪਵਿੱਤਰ ਹਨ, ਪਰ ਨਾਗਰਿਕਾਂ ਦੀ ਜਾਨ ਅਤੇ ਰਾਸ਼ਟਰ ਦੀ ਅਖੰਡਤਾ ਸਭ ਤੋਂ ਵੱਧ ਮਹੱਤਵਪੂਰਨ ਹੈ।